ਇਹ ਤੁਰਦੀ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਘੇਲੇ ਵਾਲਾ। ਬਘੇਲੇ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਇੱਕ ਵੱਡਾ ਪਿੰਡ ਆ ਮਿੱਤਰੋ, ਵੱਡੇ ਘਰ ਦੇ ਨੇੜੇ ਰਹਿ ਗਿਆ। ਕੋਰੇ ਵਾਲੇ ਤੋਂ ਸਿੱਧੀ ਸੜਕ ਬਘੇਲੇ ਵਾਲੇ ਦੇ ਵਿੱਚ ਆਉਂਦੀ ਹੈ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਰਸੀ ਗਾਵਾਂ ਦਾ ਕੰਮ ਆ ਬਾਈ ਹੁਣ ਇਹਦਾ। ਗਾਵਾਂ ਤਿੰਨ ਸੀ ਪਰ ਇੱਕ ਗਾਂ ਵਿਕ ਗਈ ਹੈ ਮਿੱਤਰੋ ਤੇ ਦੋ ਬਾਕੀ ਰਹਿ ਗਈਆਂ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ ਜੀ।
ਅੱਜ ਫਿਰ ਆ ਗਈਆਂ ਜਰਸੀ ਤੇ ਦੋ ਹੀ ਰਹਿ ਗਈਆਂ।
ਹਾਂਜੀ ਹਾਂਜੀ, ਦੋ ਰਹੇ, ਇੱਕ ਸੁਬਾਹ ਵੇਗੀ ਜੀ।
ਚਲੋ ਵੀ ਠੀਕ ਆ, ਬਟ ਵਿਕਣ ਵਾਲੀ ਭਾਵ ਆ।
ਹਾਂਜੀ ਹਾਂਜੀ।
ਅੱਛਾ, ਦੋਵੇਂ ਸੂਈਆਂ ਸੂਈਆਂ ਬਾਈ?
ਨਹੀਂ ਜੀ, ਉਹ ਗੱਭਣ ਹੈ, ਬਾਹਰੋਂ ਡੰਗ ਦਿਹਾੜੀ ਦੀ ਹੈ ਸੂਣ ਵਾਲੀ, ਤੇ ਇਹ ਸੂਈ ਹੈ ਪਰਸੋਂ ਦੀ।
ਹਾਂ ਠੀਕ ਆ, ਇਹਦੇ ਤੋਂ ਹੀ ਦੱਸੀਏ, ਇਹਦਾ ਬੱਚਾ ਬੱਚਾ ਆ ਗਿਆ ਬਾਈ।
ਅੱਛਾ ਜੀ।
ਠੀਕ ਹੈ, ਕਿੰਨੇ ਦੇ ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਤੀਜਾ ਕੁ ਦਿਨ ਹੈ ਯਾਰ ਸੂਈ ਨੂੰ।
ਤੀਜਾ ਦਿਨ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਲੇਵਾ ਲੂਵਾ ਚੰਗਾ ਹਨਾ। ਹੂੰ, ਚਵਾ ਚੂ ਕਿਵੇਂ ਲੱਗਾ ਬਾਈ?
ਚਵਾ ਬਹੁਤ ਵਧੀਆ ਜੀ।
ਠੀਕ ਆ ਬਾਈ। ਤੇ ਸੂਆ ਕਿੰਨਵਾ ਸੂਈ ਆ ਬਾਈ?
ਸੂਆ ਹੀ ਮਾਲਕਾਂ ਦੂਜੇ ਗਿਆ ਜੀ, ਤੇ ਆਪਾਂ ਤੀਜੇ ਲਾ ਲਓ ਚੱਲ।
ਹਾਂ ਹਾਂ, ਤੀਜੇ ਲਾ ਲਈਏ ਆਪਾਂ ਹਨਾ।
ਹਾਂਜੀ, ਮਾਲਕਾਂ ਦੂਜੇ ਗਿਆ।
ਤੇ ਕੱਢਿਓ ਬਾਹਰ ਨੂੰ, ਤੋਰਿਓ ਬਾਈ ਇਹਨੂੰ। ਰੇਟ ਬਾਈ ਕੀ ਕਰਾਂਗੇ ਆਪਾਂ ਇਹਦਾ?
ਰੇਟ ਹੈ ਜੀ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ ਰੁਪਈਆ ਵਿੱਚੋਂ ਮਾਣ ਤਾਣ।
ਹਾਂਜੀ, ਥੋੜਾ ਬਹੁਤਾ ਕਰਦੇ, ਚਵਾਈ ਚੂਈ ਦੀ ਗਾਂ ਬਹੁਤ ਵਧੀਆ ਜੀ।
ਹਾਂ, ਗਾਂ ਚੰਗੀ ਆ ਬਾਈ। ਨਹੀਂ ਮਿੱਤਰੋ, ਦੇਖ ਸਕਦੇ ਜਰਸੀ, ਪੰਜਾਹ ਹਜ਼ਾਰ ਰੁਪਈਆ ਕੀਮਤ ਆ ਇਹਦੀ। ਦੇਖ ਲਓ, ਲਿਆ ਵੀਰੇ।
ਆਇਆ ਫੇਰ ਪੀ ਲਈ,
ਹੂੰ, ਖਿੱਚ ਲਾ ਖਿੱਚ ਲਾ।
ਜਦੋਂ ਪਿਉਣਾ ਉਦੋਂ ਪੀਣਾ ਨਹੀਂ।
ਦੇਖ ਸਕਦੇ ਹੋ, ਥਣ ਤੁਹਾਨੂੰ ਚੰਗਾ ਲੱਗਾ ਬਾਈ।
ਥਾਂ ਥੂਣ ਬਹੁਤ ਵਧੀਆ ਬਾਈ।
ਹੁਣ ਤੁਹਾਨੂੰ ਐਨ ਨਜ਼ਦੀਕ ਤੋਂ ਲੇਵਾ ਵਿਖਾਵਾ ਫਿਰ ਮਿੱਤਰੋ। ਆ ਵੇਖੋ ਲੇਵੇ ਲੂਵੇ ਦੇ ਆਕਾਰ, ਲੇਵੇ ਦੀ ਬਣਤਰ, ਥਣਾਂ ਦਾ ਸਾਈਜ਼, ਸਾਰੀ ਗਾਂ ਟਿਕਾਣੇ ਦੀ ਹੈ, ਕਿਉਂਕਿ ਜਿਹੜੇ ਪੁਰਾਣੇ ਘਰੇ ਰੱਖਣ ਨੂੰ ਲੈਣੀ ਹੈ ਨਾ ਬਾਈ, ਚੰਗਾ ਰਹੂਗਾ। ਅੱਛਾ, ਪੰਜਾਹ ਚੋਂ ਮਾਨਤਰ ਕਰ ਦਿਆਂਗੇ ਹੈ।
ਹਾਂਜੀ ਹਾਂਜੀ
ਆ ਦੋ ਨੰਬਰ ਤੇ ਜਿਹੜਾ ਨਗੀਨਾ ਫਿਰ ਬਾਈ
ਹਾਂਜੀ ਹਾਂਜੀ ਦੋ ਨੰਬਰ ਦੀ ਦੋ ਚਾਰ ਦਿਨ ਬਾਕੀ ਹੈ ਜੀ ਇਹਦੀ।
ਸੂਣ ਵਾਲੀ ਆ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ, ਇਹ ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ?
ਇਹ ਦੁੱਧ ਜੀ ਲੇਵੇ ਦੇ ਹਿਸਾਬ ਨਾਲ ਪੰਦਰਾਂ ਸੋਲਾਂ ਨੋਰਮਲ ਆ ਜੀ।
ਹਾਂ, ਬਣਨਾ ਚੰਗਾ ਥੱਲੇ ਨੇ ਹਨਾ।
ਹਾਂਜੀ ਹਾਂਜੀ
ਹੂੰ, ਚੰਗੀ ਆ ਵੈੜ ਬਾਈ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਇਹ ਕਿੰਨੇ ਦੀ ਦੇ ਦੇਂਗੇ ਬਾਈ?
ਇਹਦਾ ਮੁੱਲ ਜੀ ਪਚਵੰਜਾ ਹਜ਼ਾਰ ਹੈ ਜੀ।
ਠੀਕ ਆ, ਦੇਣੀ ਕਿੰਨੇ ਦੀ?
ਥੋੜਾ ਬਹੁਤਾ ਮਾਨ ਤਾਨ ਕਰਦਾ ਜੀ, ਵਹਿੜੀ ਬਹੁਤ ਚੰਗੀ ਹੈ ਜੀ ਤਾਂ।
ਹੂੰ, ਬਣਦੀ ਤਣਦੀ ਹੈ ਹਨਾ। ਜੇ ਕੋਈ ਜੋੜਾ ਲੈਣ ਵਾਲਾ ਹੋਵੇ, ਕਿਉਂਕਿ ਕਈ ਵਾਰੀ ਗਵਾਂਢੀ ਰੁੱਸ ਜਾਂਦਾ, ਆਪ ਲੈ ਜਾਂਦਾ ਬੰਦਾ।
ਹਾਂਜੀ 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 ਹਾਂਜੀ, ਕੋਈ ਨਹੀਂ, ਜੋੜੇ ਦਾ ਦੇ ਦਿਆਂਗੇ ਜੀ,
ਠੀਕ ਹੈ, ਕਿ ਕਿੰਨੇ ਦਾ ਦੇ ਦਈਏ ਜੋੜਾ ਬਾਈ?
ਕਰ ਦਿਆਂਗੇ ਮਾਨ ਤਾਨ ਜੀ ਜੋੜੇ ਜੋ।
ਲੱਖ ਦਾ ਕਰ ਦਈਏ ਪੂਰਾ?
ਹਾਂਜੀ, ਕੋਈ ਨਹੀਂ, ਕਰ ਦਿਆਂਗੇ ਜੀ, ਤੁਸੀਂ ਕਹਿੰਦੇ ਤਾਂ ਕਰ ਦਿਆਂਗੇ ਯਾਰ।
ਲੱਖ ਦਾ ਪੂਰਾ ਕਰ ਦਈਏ ਹੈਂ? ਕੱਢੋ ਬਾਹਰ ਨੂੰ, ਤੋਰੀ ਬਣਾਇਆ ਵੀਰੇ। ਲੈ ਵੀ ਮਿੱਤਰੋ, ਲੱਖ ਚ ਕਰਾਤਾ ਜੋੜਾ ਬਾਈ, ਕੀ ਬਾਅਦ ਘਾਟ ਆ ਕੇ ਕਰ ਲਿਆ ਜੀ ਤੁਸੀਂ, ਕਿਉਂ ਬਾਈ?
ਹਾਂਜੀ ਹਾਂਜੀ।
ਬੈੜਾ ਚੰਗੀਆਂ ਦੋਵੇਂ ਬਾਈ, ਦੁੱਧ ਵਾਲੇ ਬੰਦੇ ਨੂੰ ਕੋਈ ਮਾੜੀਆਂ ਨਹੀਂ ਗੀਆਂ। ਆ ਵੇਖੋ ਲੇਵਾ ਕਾਰ ਕੋ ਲਿਆ ਬਾਈ, ਗੱਬਣ ਵੈੜੀ ਬਹੁਤ ਚੰਗੀ ਆ।
ਦੇਖੋ ਤੁਰਦੀ ਤੁਰਦੀ ਹੁਣ ਹੁਣ ਤੁਹਾਨੂੰ ਪ੍ਰੋਪਰ ਕਰ ਦਿੰਦਾ ਦੇਖ ਜਾਣਾ, ਠੀਕ ਆ। ਆਹ ਚੀਜ਼ ਆ ਮਿੱਤਰੋ, ਦੇਖ ਲਓ। ਓਕੇ, ਸਰੀਰ ਢਿੱਲੇ ਹੋਏ ਪਏ ਆ, ਬੁਖਾਰ ਚੜਿਆ ਪਿਆ ਇੱਕ ਸੌ ਛੇ ਦੇ ਲਾਗੇ ਤੱਕ ਆ, ਫੇਰ ਵੀ ਕੰਮ ਕਰੀ ਜਾਂਦੇ ਆਪਾਂ, ਜਿਹੜਾ ਕੰਮ ਕਰਨਾ ਪੈਣਾ ਭਰਾਵੋ। ਐ ਲੇਵਾ ਲਓ ਬਈ, ਹੋਰ ਕਰਦੇ ਮਾੜੇ ਸੇ ਹੱਥ ਹੁੱਥ ਲਾ ਦੇ ਬਈ ਥੱਲੇ। ਨਹੀਂ ਠੀਕ ਆ ਵੀਰੇ, ਓਕੇ। ਠੰਡੀ ਸੀਲ ਵੀ ਆ ਹਨਾ?
ਹਾਂਜੀ ਹਾਂਜੀ।
ਤੇ ਪਚਵੰਜਾ ਹਜ਼ਾਰ ਕੀਮਤ ਇਹਦੀ, ਪੰਜਾਹ ਹਜ਼ਾਰ ਇਹਦੀ, ਲੱਖ ਦਾ ਜੋੜਾ ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਮਾਣ ਤਾਣ ਵਿੱਚੋਂ ਬਾਕੀ ਆ।
ਹਾਂਜੀ।
ਅੱਛਾ ਵੀਰੇ, ਨੰਬਰ ਤਾਂ ਦਈ ਆਪਣਾ ਜੀ।
ਬਾਹਠ ਅੱਠ ਛਿਆਲੀ ਜੀ, ਅਠਾਹਠ ਇੱਕ ਸਤਾਹਠ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਬਾਹਠ ਅੱਠ ਛਿਆਲੀ ਜੀ, ਅਠਾਹਠ ਇੱਕ ਸਤਾਹਠ।
ਜੀ ਠੀਕ ਆ ਬਾਈ, ਇਹਨਾਂ ਨੰਬਰਾਂ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ।